ਦੇਖੋ ਇਹ ਕੋਈ ਨਵੀਂ ਗੱਲ ਨਹੀਂ ਮੈਂ ਪਹਿਲੀ ਵਾਰ ਐਮ.ਐਲ.ਏ ਨਹੀਂ ਬਣਨਾ ਨਵੀਂ ਫਿਰ ਵੀ ਕਰਨ ਦੀ ਗੱਲ ਹੈ ਲੋ ਇਸ ਕਰਕੇ ਮੈਨੂੰ ਕੰਮਾਂ ਦਾ ਵੀ ਪਤਾ ਇੱਥੋਂ ਦੇ ਕੱਲੀ-ਕੱਲੀ ਨੁੱਕਰ ਦਾ ਵੀ ਪਤਾ ਗੈਂਗਸਟਰ ਬਾਦ ਤੇ ਨਸ਼ਾ ਜਿਹੜਾ ਉਹ ਹੈਵੀ ਹੈ ਵੋਟਰਾਂ ਦੇ ਨਾਲ ਗੱਲਬਾਤ ਕੀਤੀ ਗੈਂਗਸਟਰ ਬਾਦ ਤੇ ਨਸ਼ਾ ਬਾਦ ਵੱਡਾ ਮੁੱਦਾ ਤਰਫ ਨਾਲ ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਤੁਸੀਂ ਸਾਰੇ ਜਾਣਦੇ ਹੋ ਨਾ ਜੀ ਕਿਹੜਾ ਨਹੀਂ ਜਾਣਦਾ ਤੁਸੀਂ ਦੱਸੋ ਤੁਹਾਡੇ ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਨੂੰ ਇੱਕ ਰਾਜਨੀਤੀ ਕਰੋ ਮਾਜੇ ਦੇ ਲੋਕ ਨੇ ਇਹ ਡਰਨ ਵਾਲੇ ਨਹੀਂ ਹਾਂਜੀ ਸਰ ਆਪਣੀ ਬੋਟਾ ਪੂਰਤਾਨ ਕੀਤਾ ਨਵਾਂ ਐਮਐਲਏ ਦੀ ਜੋੜ ਕੀਤੀ ਹੈ ਸਾਫੇ ਤੌਰ ਤੇ ਮੂੰਹ ਚਪਕਾ ਯਾਰ ਇੱਕ ਮੋਡਲ ਦੇ ਨਾਮ ਤੇ ਐਮਐਲਏ ਦੀ ਕੁਆਲਿਟੀ ਕਿ ਲੱਗਦੀਆਂ ਨੇ ਦੇਖੋ ਐਜ਼ ਅ ਵੋਟਰ ਵੀ ਆ ਐਜ਼ ਅ ਕੈਂਡੀਡੇਟ ਵੀ ਆ ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਸ਼੍ਰੀ ਤੇਜਰੀਵਾਲ ਜੀ ਨੇ ਜੋ ਕਨਵੀਨਿਅਨ ਨੇ ਸਾਡੇ ਸੀਐਮ ਸਾਹਿਬ ਨੇ ਜੋ ਮੁੱਖ ਮੰਤਰੀ ਸਾਹਿਬ ਨੇ ਜੋ ਜ਼ਿੰਮੇਵਾਰੀ ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ ਮੈਨੂੰ ਟਿਕਟ ਦੇ ਕੇ ਨਵਾਜਿਆ ਜੀ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਅੱਜ ਵੋਟ ਵੀ ਪਾਈ ਆ ਔਰ ਕੈਂਡੀਡੇਟ ਵੀ ਉਹਨਾਂ ਨੇ ਮੈਨੂੰ ਡਿਕਲੇਅਰ ਕੀਤਾ ਔਰ ਆਉਂਦੇ ਸਮੇਂ ਦੇ ਵਿੱਚ ਡੇਢ ਸਾਲ ਜਿਹੜਾ ਰਹਿੰਦਾ ਸਰਕਾਰ ਦਾ ਤਕੜੇ ਹੋ ਕੇ ਕੰਮ ਕਰਾਂਗੇ ਤਾਂ ਕਿ ਜਿਹੜੇ 27 ਦੇ ਵਿੱਚ ਅਸੈਂਬਲੀ ਚੋਣਾਂ ਹੋਣੀਆਂ ਨੇ ਉਹ ਦੁਬਾਰਾ ਅਸੀਂ ਸਰਕਾਰ ਬਣਾ ਸਕੀਏ ਸੰਦੂਸਭ ਕੰਮ ਕਿਹੜੇ ਕਿਹੜੇ ਲੱਗਦੇ ਆ ਜਿਹੜੇ ਲੱਗਦੇ ਕਿ ਐਮ ਐਲ ਏ ਬਣਨ ਤੋਂ ਬਾਅਦ ਪਹਿਲੀ ਦਫਾ ਜਿਹੜਾ ਇਹ ਕੰਮ ਹੈਗਾ ਇਹ ਸ਼ੁਰੂ ਕੀਤਾ ਜਾਏਗਾ ਸਭ ਤੋਂ ਪਹਿਲਾ ਕੰਮ ਦੇਖੋ ਇਹ ਕੋਈ ਨਵੀਂ ਗੱਲ ਨਹੀਂ ਮੈਂ ਪਹਿਲੀ ਵਾਰ ਐਮ ਐਲ ਏ ਨਹੀਂ ਬਣਨਾ ਨਵੇਂ ਸੱਤਵੇਂ ਟਰਮ ਦੀ ਗੱਲ ਜੋ ਇਹਸ ਕਰਕੇ ਮੈਨੂੰ ਕੰਮਾਂ ਦਾ ਵੀ ਪਤਾ ਇੱਥੋਂ ਦੇ ਕੱਲੀ ਕੱਲੀ ਨੁੱਕਰ ਦਾ ਵੀ ਪਤਾ ਸਾਬ ਸ੍ਰੀ ਗੁਰੂ ਅਰਜਨ ਦੇਵ ਪਾਸ਼ਾ ਦੀ ਨਗਰੀ ਆਏ ਇਹ ਤੇ ਡਿਵੈਲਪਮੈਂਟ ਅੱਗੇ ਵੀ ਮੈਂ ਬਹੁਤ ਕਰਾਈ ਆ ਗੁਰੂ ਨੇ ਮੇਰੇ ਤੋਂ ਸੇਵਾ ਲਈ ਆ ਔਰ ਮੈਂ ਸਮਝਦਾ ਪਰਮਾਤਮਾ ਨੇ ਇੱਕ ਸਮਝ ਲੋ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ ਕੋ ਕਾਰਨ ਹੋਊਗਾ ਸਿੰਦੂ ਸਾਹਿਬ ਗੈਂਗਸਟਰਵਾਦ ਤੇ ਨਸ਼ਾ ਜਿਹੜਾ ਉਹ ਹੈਵੀ ਹੈ ਵੋਟਰਾਂ ਦੇ ਨਾਲ ਗੱਲਬਾਤ ਕੀਤੀ ਗੈਂਗਸਟਰਵਾਦ ਤੇ ਨਸ਼ਾਵਾਦ ਵੱਡਾ ਮੁੱਦਾ ਦਰਕਰਦ ਮੀਡੀਆ ਦੇ ਰਹੀ ਮੈਂ ਗੱਲ ਕਹਿਣੀ ਚਾਹੁੰਦਾ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਗੈਂਗਸਟਰਵਾਦ ਦੇ ਦੇਖੋ ਅਕਾਲੀ ਦਲ ਨੇ ਕੀ ਕੀਤਾ ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਹੈ ਤੁਸੀਂ ਸਾਰੇ ਜਾਣਦੇ ਹੋ ਨਾ ਕਿਹੜਾ ਨਹੀਂ ਜਾਣਦਾ ਤੁਸੀਂ ਦੱਸੋ ਤੁਹਾਡੇ ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ ਇਹ ਚ ਕੋਈ ਭਲੇਖਾ ਹੈਗਾ ਕਿਸੇ ਨੂੰ ਤੁਸੀਂ ਦੱਸ ਦਿਓ ਕੀ ਹੈਗਾ ਕੋਈ ਭਲੇਖਾ ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਉਹ ਗੈਂਗਸਟਰ ਦੀ ਜਿਹੜੀ ਵਾਈਫ ਆ ਉਹ ਇਕੱਲੇ ਇਕੱਲੇ ਘਰ ਚ ਜਾ ਕੇ ਧਮਕੀਆਂ ਦੇਣ ਦੇਈ ਆ ਗੱਲੇ ਗੱਲੇ ਸਰਪੰਚ ਦੇ ਨਾਲ ਉਹ ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ ਸਾਨੂੰ ਵੋਟਾਂ ਪਾਓ ਕਾਲੀ ਦਲ ਨੂੰ ਵਟ ਕੋ ਵਟਾਂ ਪਾਓ ਇਹ ਤੋਂ ਘਟੀਆ ਹਰਕਤ ਔਰ ਤੁਸੀਂ ਇੱਕ ਚੀਜ਼ ਵੇਖੋਗੇ ਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਨ ਚੋਂ ਨਹੀਂ ਕੋਈ ਲੱਭਾ ਹਰਾਮਗੀ ਦੀ ਗੱਲ ਆ ਜਿਹੜੇ ਪਿਛਲੇ 50 50 ਸਾਲਾਂ ਤੋਂ 60 60 ਸਾਲਾਂ ਤੋਂ ਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ ਔਰ ਮੇਰਾ ਵੀ ਇਹੋ ਕਾਰਨ ਅਕਾਲੀ ਦਲ ਛੱਡਣ ਦਾ ਕਿਉਂਕਿ ਮੈਂ ਕੋਈ ਜਿੰਦਗੀ ਮੌਤ ਪਰਮਾਤਮਾ ਦੇ ਹੱਥ ਆ ਸੋਹਲ ਸਾਹਿਬ ਜੀ ਤੇ ਹੁਣ ਡੈਥ ਹੋਈ ਆ 3 ਮਹੀਨੇ ਪਹਿਲਾਂ ਮੈਂ ਤੇ 2024 ਚ ਅਕਾਲੀ ਦਲ ਨੂੰ ਛੱਡਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸਾਂ ਇਹਨਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਠੀਕ ਇਹਨਾਂ ਦੇ ਡਿਸੀਜਨ ਹੀ ਨਹੀਂ ਠੀਕ ਜੇ ਡਿਸੀਜਨ ਨਹੀਂ ਠੀਕ ਜੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ 3 ਐਮਐਲਏ ਜਟਰੇ ਸੀ ਕਿ ਤਿੰਨਾ ਜੋ ਵੇਖ ਲੋ ਰਹਿ ਕਿਹੜਾ ਗਿਆ ਸੁਖੀ ਜੀ ਡਾਕਟਰ ਸੁਖੀ ਜੀ ਹਵੇ ਸ਼ਹਿਰ ਵਾਲੇ ਉਹ ਵੀ ਆਮ ਆਦਮੀ ਪਾਰਟੀ ਚ ਆ ਗਏ ਬਿਆਲੀ ਜੀ ਨੇ ਮੇਰੇ ਸਤਕਾਰਯੋਗ ਨੇ ਸਾਡੇ ਨਾਲ ਰਹੇ ਆ ਉਹ ਵੀ ਕਾਲੀ ਦਲ ਛੱਡ ਗਏ ਤੇ ਰਹਿ ਕੌਣ ਗਿਆ ਮਗਰ ਔਰ ਜੇ ਤੁਸੀਂ ਇਹੋ ਜਿਹਾ ਇਹਨਾਂ ਨੇ ਵਤੀਰਾ ਲੋਕਾਂ ਪ੍ਰਤੀ ਜਨਤਾ ਪ੍ਰਤੀ ਪੰਜਾਬ ਪ੍ਰਤੀ ਪੰਜਾਬੀਅਤ ਦੇ ਪ੍ਰਤੀ ਜੇ ਇਹੋ ਜਿਹਾ ਵਤੀਰਾ ਕਾਲੀ ਦਲ ਕਰੂਗਾ ਇਹਦਾ ਮਤਲਬ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਨੂੰ ਇੱਕ ਰਾਜਨੀਤੀ ਕਰੋ ਮਾਜੇ ਦੇ ਲੋਕ ਨੇ ਇਹ ਡਰਨ ਵਾਲੇ ਨਹੀਂ ਜੇ ਮੈਂ ਅੱਜ ਕੋਈ ਗਲਤ ਕੰਮ ਕਰਦਾ ਤੇ ਐਕਸ਼ਨ ਹੋਣਾ ਹੀ ਹੈ ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿਣਾ ਆ ਜੇ ਮੈਂ ਧਮਕੀਆਂ ਦਿਵਾਉਣਾ ਜਾਂ ਮੈਂ ਕੋਈ ਗਲਤ ਕੰਮ ਕਰਦਾ ਮੈਂ ਕੋਈ ਸਮਗਲਿੰਗ ਕਰਦਾ ਮੈਂ ਹਥਿਆਰ ਚੁੱਕੀ ਫਿਰਦਾ ਤੇ ਮੇਰੇ ਤੇ ਅਕਸ਼ਰ ਹੋਣਾ ਹੀ ਆ ਨਾ ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਹੀ ਹੋਈ ਆ ਇਹ ਤੇ ਇਤੋਂ ਘਟਿਆ ਹਰਕਤ ਹੋ ਹੀ ਨਹੀਂ ਸਕਦੀ ਮੁਕਾਬਲਾ ਕਾਂਗਰਸ ਨਾਲ ਰਹੇਗਾ ਕਿ ਇਕੱਲੇ ਦਲ ਨਾਲ ਰਹੇਗਾ ਤੁਸੀਂ ਇਕੱਲੇ ਦਲ ਤੇ ਕਾਫੀ ਦੂਰ ਜਾ ਰਹੇ ਹੋ ਕਾਂਗਰਸ ਦੀ ਪੋਜੀਸ਼ਨ ਹੈਗੀ ਨਹੀਂ ਕਾਂਗਰਸ ਦੀ ਪੋਜੀਸ਼ਨ ਤੁਹਾਨੂੰ ਦੇਸੀ ਪਈ ਹੋਣੀ ਆ ਬੰਡਾ ਜੀ ਤੁਸੀਂ ਮੈਨੂੰ 2 ਵਜੇ ਤੋਂ ਬਾਅਦ ਦੱਸਿਓ ਵੀ ਕਾਂਗਰਸ ਦੀ ਕੀ ਪੋਜੀਸ਼ਨ ਹੈ ਇਹ ਤਾਂ ਮੈਨੂੰ ਤੇ ਪਤਾ ਆ ਥੈਂਕ ਯੂ ਪਰ ਮੇਰੇ ਮਨ ਨੂੰ ਉਹਦੇ ਹਰ ਗੱਲ ਜੀ ਨਹੀਂ ਨਾ ਲੱਗਦੀ ਤੁਸੀਂ ਵੇਖੋ ਜਮਾਲ ਤੇ ਜਬਤ ਹੋ ਨਿਤਿੰਦਰ